ਸਿੱਖ ਕਾਕਸ ਕਿਤਾਬ ਛਪਣ ਤੋਂ ਬਾਅਦ ਦੋ ਜੈਨੋਸਾਈਡ ਦੇ ਜਿਹੜੇ ਰੈਜ਼ੋਲੂਸ਼ਨ ਆ, ਉਹ ਪੇਸ਼ ਕੀਤੇ ਗਏ ਸੀ, ਹਾਊਸ ਰੈਜ਼ੋਲੂਸ਼ਨ 1554 ਅਤੇ ਹਾਊਸ ਰੈਜ਼ੋਲੂਸ਼ਨ 841। ਇਹ ਮਤੇ ਪੇਸ਼ ਹੋਣ ਤੋਂ ਬਾਅਦ ਤੁਸੀਂ ਸੰਤੁਸ਼ਟ ਹੋ?
ਸੰਤੁਸ਼ਟੀ ਦੇ ਨੇੜੇ ਤੇੜੇ ਵੀ ਇਹ ਮਤੇ ਕਿਸੇ ਤਰ੍ਹਾਂ ਵੀ ਬੰਦਾ ਕੋਈ ਵੀ ਸਿੱਖ ਆ, ਉਹ ਸੈਟੀਸਫਾਈ ਨਹੀਂ ਹੋ ਸਕਦਾ ਇਹ ਮਤਿਆਂ ਦੇ ਨਾਲ। ਸੋ ਜਿਹੜਾ ਹਾਊਸ ਰੈਜ਼ੋਲੂਸ਼ਨ 1554, ਇਹ 2024 ਚ ਨਿਕਲਿਆ ਸੀ ਤੇ ਇਹ ਮੇਰੇ ਖਿਆਲ ਅਕਤੂਬਰ 28 ਜਾਂ 25 ਨੂੰ 2024 ਨੂੰ ਨਿਕਲਿਆ ਸੀ। ਉਸੇ ਦਿਨ ਹੀ ਇਹਦੀ ਪੇਸ਼ੀ ਹੋਈ ਆ, ਇੰਟਰੋਡਕਸ਼ਨ ਹੋਇਆ, ਨਾਲ ਹੀ ਇਹਨੂੰ ਆਪਣੇ ਸਬਮਿਟ ਕੀਤਾ ਗਿਆ, ਨਾਲ ਹੀ ਇਹ ਹਾਊਸ ਫੋਰਨ ਰਿਲੇਸ਼ਨ ਕਮੇਟੀ ਦੇ ਵਿੱਚ ਉੱਥੇ ਪਾ ਦਿੱਤਾ ਗਿਆ। ਉਸ ਤੋਂ ਬਾਅਦ ਉਹਨੂੰ ਕਿਸੇ ਨੇ ਹੱਥ ਨਹੀਂ ਲਾਇਆ, ਨਾ ਕਿਸੇ ਨੇ ਯਤਨ ਕੀਤਾ ਵੀ ਉਹਨੂੰ ਕਿਤੇ ਲੈ ਕੇ ਜਾਣਾ। ਉਹਦਾ ਮਤੇ ਦਾ ਇੰਨਾ ਹੀ ਮਤਲਬ ਸੀ ਵੀ ਯੂਬਾ ਸਿਟੀ ਨਗਰ ਕੀਰਤਨ ਤੋਂ ਹਫ਼ਤਾ ਪਹਿਲਾਂ ਇਹ ਕੱਢੋ ਤੇ ਉਹਦੀ ਜਾ ਕੇ ਚਰਚਾ ਕਰੋ, ਜਿੱਦਾਂ ਓਕ ਕਰੀਕ ਵਗੈਰਾ ਭੋਗਾਂ ਦਾ ਮਸਲਾ ਬਣ ਗਿਆ। ਤੇ ਇਹ ਹੈਗੀ ਵੀ ਜਿਹੜੀ ਇਹ ਕੰਟਰੋਲ ਆਪੋਜੀਸ਼ਨ ਆ, ਵੀ ਲੋਕਾਂ ਨੂੰ ਸ਼ਕਤੀ ਦਾ ਮੁਜ਼ਾਹਰਾ ਦਿਖਾਓ ਵੀ ਅਸੀਂ ਬੜਾ ਸਖਤ ਕੰਮ ਕਰ ਰਹੇ ਹਾਂ। ਤੇ ਇਹ ਜਾਣੀ ਕਿ ਘੱਟਾ ਵਾ ਸਿੱਖ ਕੌਮ ਦੀਆਂ ਅੱਖਾਂ ਵਿੱਚ ਤੇ ਇੱਕ ਕਿਸਮ ਦੇ ਦਲਦਲ ਦੇ ਵਿੱਚ ਸਿੱਖ ਕੌਮ ਨੂੰ ਪਾਇਆ ਹੋਇਆ ਵੀ ਇਹੋ ਜਿਹੇ ਮਤੇ ਲਿਆਓ ਤੇ ਲੋਕਾਂ ਦੀ ਸਿੰਪਥੀ ਲਓ ਤੇ ਵਿਡੋ ਕਾਲੋਨੀ ਦੀ ਨਾਂ ਦੀ ਦੁਰਵਰਤੋਂ ਕਰੋ। ਸੋ ਉਹ ਮਤਾ ਤੁਸੀਂ ਵੇਖੋਗੇ, ਉਹਦੇ ਵਿੱਚ ਮੇਰੇ ਖਿਆਲ ਦੇ ਵਿੱਚ ਆ ਚਾਰ ਜਾਂ ਤਿੰਨ ਸਪਾਂਸਰ ਹੋਣਗੇ। ਈਵਨ 52 ਮੈਂਬਰ ਵੀ ਇਹਦੇ ਤੇ ਕੋਈ ਸਪਾਂਸਰ ਨਹੀਂ ਕੀਤਾ ਜਿਨ੍ਹਾਂ ਨੇ। ਤੇ ਜਿਹੜੇ 50-50 ਸਪਾਂਸਰਾਂ ਤੋਂ ਬਿਨਾਂ ਜਿਹੜੇ ਮਤੇ ਜਾਂਦੇ ਨੇ, ਉਹਨਾਂ ਨਾਲ ਵੇਂਹਦੇ ਵੀ ਨਹੀਂ ਗੇ। ਇਹ ਤਿੰਨਾਂ ਚੌਵਾਂ ਦੇ ਨਾਲ ਇਹ ਕੀ ਵੇਖ ਲੈਣਗੇ? ਫਿਰ ਉਹਦੇ ਵਿੱਚ ਹਾਊਸ ਰੈਜ਼ੋਲੂਸ਼ਨ 1554, ਉਹ ਬੜਾ, ਕਿਉਂਕਿ ਕਿਸੇ ਨੂੰ ਪੁੱਛਦੇ ਨਹੀਂ ਇਹ, ਇਹਨਾਂ ਦਾ ਕੰਮ ਆ ਕੁਆਇਟਲੀ ਮਤੇ ਜੇਬ 'ਚ ਪਾਏ, ਕੁਝ ਫੋਟੋਆਂ ਉੱਥੇ ਖਿੱਚ ਲਈਆਂ, ਕੁਝ ਜਿਹੜੇ ਪਤਵੰਤੇ ਨੇ ਗੁਰਦੁਆਰਿਆਂ ਦੇ ਚਾਪਲੂਸ ਉਹਨਾਂ ਨੂੰ ਵੰਡ ਦਿੱਤੇ, ਕੁਝ ਯੂਬਾ ਸਿਟੀ ਆ ਕੇ ਨੁਮਾਇਸ਼ਾਂ ਲਾਤੀਆਂ। ਤੇ ਜਦੋਂ ਲੋਕਾਂ ਦੇ ਸਾਹਮਣੇ ਮਤੇ ਆਉਂਦੇ ਨੇ, ਉਦੋਂ ਇਹ ਆਲਰੇਡੀ ਠੰਡੇ ਬਕਸੇ ਵਿੱਚ ਪੈ ਗਏ ਨੇ, ਇਹਨਾਂ ਦਾ ਕੋਈ ਮਤਲਬ ਨਹੀਂ ਨਿਕਲਦਾ। ਸੋ ਇਹ ਹਾਊਸ ਰੈਜ਼ੋਲੂਸ਼ਨ 10 28 25 ਨੂੰ ਹੀ, 24 ਨੂੰ ਸੌਰੀ, ਇਹ ਆਲਰੇਡੀ ਫਿਨਿਸ਼ ਹੋ ਚੁੱਕਾ, ਇਹ ਡੈਡ ਆ। ਇਹ ਕੋਈ ਹਰਜ ਨਹੀਂ ਜੇ ਕੋਈ ਤੁਹਾਨੂੰ ਸੁਜੈਸ਼ਨ ਦਿੰਦਾ ਜੂਨ 84 ਦੀ ਲੈਂਗੁਏਜ ਵਿੱਚ ਪਾਉਣੀ ਤੇ ਉਹ ਪਾ ਦੇਣੀ ਚਾਹੀਦੀ ਹੈ। ਪਰ ਇਹਨਾਂ ਨੇ ਇਨ ਬਿਨ ਬਿੰਦੀ ਫॉर ਬਿੰਦੀ, ਟਿੱਪੀ ਫॉਰ ਟਿੱਪੀ ਹਾਊਸ ਰੈਜ਼ੋਲੂਸ਼ਨ 841 ਨਵਾਂ ਕੱਢ ਮਾਰਿਆ, ਜਿਹਦੀ ਮੇਰੇ ਖਿਆਲ ਆ ਵੀ ਡਾਕਟਰ ਪ੍ਰਿਤਪਾਲ ਸਿੰਘ ਨੇ ਵੀਡੀਓ ਵੀ ਕੱਢੀਆਂ, ਜਿਹਦੇ ਵਿੱਚ ਦਾਸ ਦਾ ਵੀ ਨਾਂ ਲਿਆ ਗਿਆ। ਸੋ ਜਿਹੜੀ ਹਾਊਸ ਰੈਜ਼ੋਲੂਸ਼ਨ 841 ਆ, ਇਹ ਵੀ 10/25 ਨੂੰ, ਉਹਨੇ ਕੁ ਤਰੀਕ ਨੂੰ ਕੱਢੀ ਆ ਤੇ ਇਹਦੇ ਵਿੱਚ ਵੀ ਮੇਰੇ ਖਿਆਲ 7-8 ਬੰਦੇ ਇਹਨੂੰ ਕੋ ਸਪਾਂਸਰ ਕਰ ਰਹੇ ਨੇ। ਹੁਣ ਸਭ ਤੋਂ ਵੱਡੀ ਗੱਲ ਹਾਊਸ ਰੈਜ਼ੋਲੂਸ਼ਨ 841 ਦੀ, ਜਿੱਥੋਂ ਬੰਦਾ ਸੈਟੀਸਫਾਈ ਨਹੀਂਗਾ, ਜਦੋਂ ਤੁਸੀਂ ਹਾਊਸ ਦਾ ਰੈਕੋਰਡ ਚੈੱਕ ਕਰਦੇ ਆ, ਐਕਚੁਅਲੀ ਇਹਦੀ ਇੰਟਰੋਡਕਸ਼ਨ ਹੋਈ ਨਹੀਂ, ਪੇਸ਼ੀ ਜਿਹੜੇ ਕਹਿੰਦੇ ਨਾ ਬਿੱਲ ਪੇਸ਼ ਹੋਇਆ, ਤੁਸੀਂ ਅਫੀਸ਼ੀਅਲ ਰੈਕੋਰਡ ਚੈੱਕ ਕਰੋ, ਉਹ ਪੇਸ਼ ਹੋਇਆ ਹੀ ਨਹੀਂਗਾ।
ਤੇ ਜੇ ਤੁਸੀਂ ਲੌਜੀਕਲੀ ਚੈਟ ਜੀਪੀਟੀ ਨੂੰ ਕਿਸੇ ਨੂੰ ਪੁੱਛਦੇ ਆ ਉਹ ਵੀ ਇਹਦਾ ਜਿਹੜਾ ਬਿੱਲ ਨਹੀਂ ਪੇਸ਼ ਹੁੰਦਾ, ਉਹਦਾ ਇਲ ਇਫੈਕਟ ਕੀ ਆ, ਉਹ ਕਹਿੰਦੇ ਵੀ ਇਹਦੀ ਅਗਾਂਹ ਕਾਰਵਾਈ ਨਹੀਂ ਹੁੰਦੀ। ਭਾਵੇਂ ਇਹ ਟੈਕਨੀਕਲ ਗੱਲ ਆ, ਇਹਨਾਂ ਦੀ ਐਡੀ ਵੱਡੀ ਲਾਪਰਵਾਹੀ, ਇਹ ਵੀ ਨਹੀਂ ਪਤਾ ਟੈਕਨੀਕਲ ਆ ਕਿ ਸੀਰੀਅਸ ਤੌਰ ਤੇ ਨਹੀਂ ਉੱਥੇ ਪੇਸ਼ ਹੋਇਆ। ਠੀਕ ਆ, ਸੋ ਇਹਦੇ ਵਿੱਚ ਸੈਟੀਸਫੈਕਸ਼ਨ ਵਾਲੀ ਕੋਈ ਗੱਲ ਨਹੀਂ ਤੇ ਇਹਦੇ ਮਗਰ ਵੀ ਕੋਈ ਡੂੰਘੀ ਸਿਆਸਤ ਚੱਲਣ ਡਈ ਆ ਵੀ ਬੜੇ ਟਾਈਮ ਨਾਲ ਕਿਤੇ ਲੋੜ ਪੈ ਗਈ ਜਾਂ ਇਹਨਾਂ ਦੀ ਜਿਹੜਾ ਹੋਲਡ ਆ ਸਿੱਖਾਂ ਦੇ ਉੱਤੇ ਘਟਦਾ ਜਾਂਦਾ ਤੇ ਉਹ ਸਟਰੋਂਗ ਕਰਨ ਨੂੰ ਹੁਣ ਮਤੇ ਵੀ ਸਟਰੋਂਗ ਲੈ ਆਓ ਥੋੜ੍ਹੇ ਜਿਹੇ। ਤੇ ਕਾਰਗੁਜ਼ਾਰੀ ਉੱਦਾਂ ਦੀ ਆ, ਕਿਉਂਕਿ ਜੇ ਕਿਤਾਬ 2013 ਦੀ ਨਿਕਲੀ, ਉਹਨੇ ਦੱਸਿਆ ਵੀ ਇਹਨਾਂ ਦੇ ਤੌਰ ਤਰੀਕੇ ਗਲਤ ਆ, ਇਸ ਤਰੀਕੇ ਦੇ ਨਾਲ ਕੋਈ ਮਤਾ ਨਹੀਂ ਪਾਸ ਹੋਣਾ। ਉਹ ਤਰੀਕੇ ਆਪਣੇ ਚੇਂਜ ਨਹੀਂ ਕੀਤੇ ਤੇ ਸੇਮ ਕਹਿ ਲਓ ਵੀ ਆਪਣੀ ਇਹਨਾਂ ਨੇ ਫੈਕਟਰੀ ਬਣਾਈ ਹੈ ਮਤਿਆਂ ਦੀ, ਉੱਥੇ ਪਾਈ ਜਾਂਦੇ ਨੇ, ਉਹ ਫੇਲ ਹੋ ਕੇ ਨਿਕਲੀ ਜਾਂਦੇ ਨੇ, ਪਾਈ ਜਾਂਦੇ ਨੇ, ਫੇਲ ਹੋ ਕੇ ਨਿਕਲੀ ਜਾਂਦੇ ਨੇ। ਤੇ ਤੁਹਾਡਾ ਜਿਹੜਾ ਇਹ ਬਹੁਤ ਜ਼ਿਆਦਾ ਸੀਰੀਅਸ ਨੈਗੇਟਿਵ ਰੈਕੋਰਡ ਜਾ ਰਿਹਾ। ਤੁਸੀਂ ਤੇ ਇੱਕ ਹਾਸੋਹੀਣੇ ਬਣ ਗਏ ਆ। ਉੱਤੇ ਮੁਲਕਾਂ ਦੀਆਂ ਨਵੀਆਂ ਹੱਦਬੰਦੀਆਂ ਤੈਅ ਹੋ ਰਹੀਆਂ ਤੇ ਸਿੱਖ ਕਿੱਥੇ ਖੜ੍ਹੇ ਆ ਜੇ ਤੁਹਾਡੀ ਰੈਪਰੈਜ਼ੈਂਟੇਸ਼ਨ ਇੰਨੀ ਜਿਹੜੀ ਕਮਜ਼ੋਰ ਆ ਔਰ ਇੰਨੀ ਇਹਨਾਂ ਨੇ ਗੁੰਮਰਾਹ ਕਰਨ ਸਿੱਖਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਲਿਆ ਕੇ ਸੁੱਟ ਰਹੀ ਜਾਂਦੇ।